ਦੇਖੋ, ਜਿਹੜੀ ਭਨਾਮ ਦੀ ਧੌਲਾ ਬਸਤੀ ਹੈ, ਇਹ ਜ਼ਬਰਦਸਤ ਪਾਣੀ ਦੀ ਲਪੇਟ 'ਚ ਹੈ। ਤੁਸੀਂ ਇਹ ਦੇਖ ਰਹੇ ਆ, ਅਸੀਂ ਪਿਛਲੇ ਪਾਸੇ ਤੇ ਆਏ ਹਾਂ। ਇਹ ਜਿੰਨੇ ਘਰ ਹੈ ਪਿਛਲੇ ਪਾਸੇ, ਇਹ ਸਾਰੇ ਕੱਟ ਆਫ ਹੋ ਗਏ। ਇਹ ਚਾਲੀ ਘਰ ਹੈ, ਇਹਨਾਂ ਨੂੰ ਆਪਣਾ ਘਰ-ਬਾਰ ਛੱਡ ਕੇ ਸੇਫ ਥਾਵਾਂ ਤੇ ਜਾਣਾ ਪੈ ਗਿਆ। ਸੋ ਬੜੀ ਮੁਸ਼ਕਲ ਦੇ ਵਿੱਚ ਹੈ, ਇਹਨਾਂ ਨੂੰ ਤੁਰੰਤ ਸਰਕਾਰੀ ਮਦਦ ਦੀ ਲੋੜ ਹੈ। ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਕਿ ਇਹਨਾਂ ਦੀ ਤੁਰੰਤ ਮਦਦ ਕੀਤੀ ਜਾਵੇ ਤਾਂ ਕਿ ਮੁਸ਼ਕਲ ਦੀ ਘੜੀ ਦੇ ਵਿੱਚ ਆਪਣੇ ਆਪ ਨੂੰ ਇਕੱਲੇ ਨਾ ਸਮਝਣ। ਦੇਖੋ, ਉਹ ਤਾਂ ਜੇ ਸਰਕਾਰ ਦੀ ਕਾਰਗੁਜ਼ਾਰੀ ਦੀ ਗੱਲ ਕਰੀਏ, ਪਹਿਲਾਂ ਜਦੋਂ ਹੜ੍ਹ ਆਇਆ ਤਾਂ ਸਾਡੇ ਟਾਈਮ 'ਚ ਅਸੀਂ ਇਹਨਾਂ ਨੂੰ ਮਾਲੀ ਮਦਦ ਵੀ ਦਿੱਤੀ, ਖਾਣ ਪੀਣ ਦੀਆਂ ਵਸਤਾਂ ਵੀ ਦਿੱਤੀਆਂ, ਹੋਰ ਹਰ ਕਿਸਮ ਦੀ ਇਮਦਾਦ ਕੀਤੀ। ਲੇਕਿਨ ਜਿਹੜਾ ਦੋ ਹਜ਼ਾਰ ਤੇਈ 'ਚ ਹੜ੍ਹ ਆਇਆ, ਉਹਦਾ ਰਿਲੀਫ ਅੱਜ ਤੱਕ ਨਹੀਂ ਮਿਲਿਆ। ਇਹ ਝੂਠੀ ਲਾਰਿਆਂ ਲੱਪਿਆਂ ਦੀ ਸਰਕਾਰ ਹੈ। ਜਿੰਨਾ ਇਹਨੇ ਧੋਖਾ ਕੀਤਾ ਲੋਕਾਂ ਨਾਲ, ਇਤਿਹਾਸ ਦੇ ਵਿੱਚ ਕੋਈ ਮਿਲਦਾ ਨਹੀਂ।
ਆਫਤਾਂ ਹੈਗੀਆਂ ਮੰਨ ਲੈਂਦੇ ਆ, ਪਰ ਇੰਤਜ਼ਾਮਾਂ ਦੀ ਗੱਲ ਕਰੀਏ ਤਾਂ ਇੰਤਜ਼ਾਮ ਤਾਂ ਸਰਕਾਰਾਂ ਨੇ ਕਰਨੇ ਹੁੰਦੇ ਆ।
ਬਿਲਕੁਲ ਕੋਈ ਇੰਤਜ਼ਾਮ ਨਹੀਂ, ਸਰਕਾਰ ਦੀ ਤਰਫ ਤੇ ਕੋਈ ਇੰਤਜ਼ਾਮ ਨਹੀਂ। ਆਪਣੇ ਭਾਗੀ ਹੈ ਸਿਰਫ ਸਵੈਮ ਸੇਵੀ ਜਥੇਬੰਦੀਆਂ, ਕਲੱਬ, ਔਰ ਸਭ ਤੋਂ ਬੜੀ ਦੇਣ ਜਿਹੜੀ ਹੈ ਉਹ ਕਿਲ੍ਹਾ ਆਨੰਦਗੜ੍ਹ ਦੇ ਸੰਤਾਂ ਦੀ ਹੈ, ਜਿਨ੍ਹਾਂ ਨੇ ਆ ਨਹਿਰ ਵੀ ਟੁੱਟੀ ਸੀ, ਬੰਦ ਉਹਨਾਂ ਨੇ ਲਾਇਆ। ਹੋਰ ਜਿੱਥੇ ਜਿੱਥੇ ਲੋੜ ਪੈਂਦੀ ਹੈ, ਉਹ ਸੰਤਾਂ ਦੀ ਕਾਰਵਾਈ ਚੱਲ ਰਹੀ ਹੈ ਦਿਨ ਰਾਤ। ਉਹਨਾਂ ਦੇ ਟਰੈਕਟਰ, ਉਹਨਾਂ ਦੀਆਂ ਮਸ਼ੀਨਾਂ, ਉਹਨਾਂ ਦੀਆਂ ਟਰਾਲੀਆਂ, ਉਹਨਾਂ ਦੇ ਬੰਦੇ, ਰਿਲੀਫ ਦਾ ਕੰਮ ਚੱਲਦਾ ਹੈ। ਸਰਕਾਰ ਦਾ ਮੈਨੂੰ ਕਿਤੇ ਦੱਸ ਦਿਓ, ਕਿਤੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ।
ਦੋ ਹਜ਼ਾਰ ਉੱਨੀ ਚ ਵੀ ਹੜ੍ਹ ਆਏ ਸੀ, ਤੁਹਾਡੀ ਸਰਕਾਰ ਸੀਗੀ ਉਸ ਸਮੇਂ, ਤੁਸੀਂ ਕਿਸ ਪ੍ਰਕਾਰ ਇੱਥੇ ਮਦਦ ਕੀਤੀ?
ਅਸੀਂ ਹਰ ਕਿਸਮ ਦੀ ਮਦਦ ਕੀਤੀ ਸੀ। ਅਸੀਂ ਲੋਕਾਂ ਦੀ ਮਾਲੀ ਮਦਦ ਕੀਤੀ, ਅਸੀਂ ਉਹਨੇ ਦਿਨ ਖਾਣ ਪੀਣ ਦਾ ਬੰਦੋਬਸਤ ਕੀਤਾ। ਅਸੀਂ ਜੋ ਲੋਕਾਂ ਨੇ ਕਿਹਾ, ਅਸੀਂ ਉਨੀ 'ਚ ਕੀਤਾ। ਕਹਿਣਾ।